ਸਰੇਆਮ ਚਿੱਟਾ। ਕਹਿੰਦੇ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਚੱਲਦਾ। ਸੋ ਮੈਂ ਪਹਿਲੇ ਵੀ ਵੀਡੀਓ ਬਣਾਈ ਸੀ, ਜਿਹੜਾ ਬਿਆਸ ਵਾਲਾ, ਜਿਹੜਾ ਬਿਆਸ ਦਾ ਡੇਰੇ ਵਾਲਾ ਮੁਖਿਆ ਇਹਨਾਂ ਦਾ ਬਹੁਤ ਵੱਡਾ ਜਿਹੜਾ ਬਾਬਾ, ਜਿਹੜਾ ਦਸਾਂ ਗੁਰੂਆਂ ਤੋਂ ਵੀ ਵੱਡਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਦਰਜਾ ਲੈ ਕੇ ਬੈਠਾ ਆਪਦਾ। ਸੋ ਉਹ ਬਹੁਤ ਨੰਗਾ ਹੋ ਚੁੱਕਿਆ, ਉਹਦੇ ਕਾਫੀ ਚੀਜ਼ਾਂ ਬਾਹਰ ਆ ਗਈਆਂ। ਲੋਕਾਂ ਨੇ ਉਹਦੇ ਖਿਲਾਫ ਕਾਫੀ ਕੇਸ ਕੀਤੇ ਹੋਏ ਸੀ, ਬਹੁਤ ਲੋਕ ਉਹ ਤੋਂ ਦੁਖੀ ਸੀ, ਜਿਹੜੀ ਜ਼ਮੀਨਾਂ ਤੇ ਉਹਨੇ ਕਬਜ਼ੇ ਕੀਤੇ ਜ਼ਬਰਦਸਤੀ। ਬਹੁਤ ਚੀਜ਼ਾਂ ਬਾਹਰ ਆ ਰਹੀਆਂ। ਜਿਵੇਂ ਆਪਾਂ ਸਰਸਿਆਂ ਵਾਲੇ ਕਹਿੰਦੇ, ਸਰਸੇ ਵਾਲਾ ਅਯਾਸ਼ ਆ, ਜਨਾਨੀਆਂ ਨਾਲ ਅਯਾਸ਼ੀਆਂ ਕਰਦਾ, ਫਲਾਨਾ ਢੀਕੜਾ। ਤੇ ਆਪਾਂ ਕਹਿੰਦੇ ਵੀ ਬਿਆਸ ਵਾਲਿਆਂ ਬਾਰੇ ਕਦੀ ਗੱਲ ਨਹੀਂ ਸੁਣੀ ਕਦੀ ਵੀ ਇਹ ਜਨਾਨੀ ਬਾਜ਼ ਨਹੀਂ। ਦੇਖੋ, ਦੁਨੀਆ ਦਾ ਜਿਹੜਾ ਵੀ ਮਰਦ ਬਿਲੀਅਨਰ ਹੋਊਗਾ ਨਾ, ਗੱਲ ਕੌੜੀ ਆ ਪਰ ਮੈਂ ਟਕਾ ਕੇ ਕਰਨ ਲੱਗੀ ਹੁਣ ਗੱਲ ਨੂੰ। ਹਾਜ਼ਮਾ ਰੱਖਿਓ, ਦਿਲ ਦੀ ਧੜਕਣਾਂ ਤੇ ਹੱਥ ਰੱਖ ਲਿਓ। ਗੱਲ ਬਾਹਲੀ ਔਖੀ ਆ, ਸ਼ਾਇਦ ਮੈਂ ਵੀ ਤੁਹਾਨੂੰ ਇਹ ਡਾਈਜੈਸਟ ਨਾ ਹੋਵੇ, ਪਰ ਡਾਈਜੈਸਟ ਕਰਨੀ ਪੈਣੀ ਆ। ਸੱਚ ਸੱਚ ਹੁੰਦਾ। ਦੁਨੀਆ ਦਾ ਕੋਈ ਵੀ ਮਰਦ ਬਿਲੀਅਨਰ ਹੋਵੇ, ਬਹੁਤ ਬੇਸ਼ੁਮਾਰ ਦੌਲਤ ਪੈਸਾ ਹੋਵੇ, ਅਯਾਸ਼ੀ ਜ਼ਰੂਰ ਕਰਦਾ ਕੁੜੀਆਂ ਨਾਲ। ਇਹ ਗੱਲ ਮੇਰੀ ਯਾਦ ਰੱਖਿਓ। ਕਹਿੰਦੇ ਲੋਕਾਂ ਦੇ ਮੂਹਰੇ ਬਾਬੇ ਦਾ ਚੋਲਾ ਤੇ ਪਰਦੇ ਦੇ ਪਿੱਛੇ ਬੜਾ ਹੀ ਵੱਡਾ ਝੋਲਾ, ਝੋਲਾ, ਝੋਲਾ। ਸੋ ਬਿਲਕੁਲ ਜੀ। ਸੋ ਰਾਜੇ ਮਹਾਰਾਜਿਆਂ ਕੋਲ ਕਿੰਨੀਆਂ ਕਿੰਨੀਆਂ ਰਾਣੀਆਂ ਹੁੰਦੀਆਂ ਸੀ, ਹਰਮ ਦੇ ਵਿੱਚ ਕਿੰਨੀਆਂ ਜਨਾਨੀਆਂ ਹੁੰਦੀਆਂ ਸੀ, ਕਿਉਂ? ਰਾਜੇ ਮਹਾਰਾਜੇ ਸੀ। ਸੋ ਇਸ ਤਰ੍ਹਾਂ ਦੇ ਇਹ ਰਾਜੇ ਅੱਜ ਦੀ ਧਰਤੀ ਦੇ। ਹੁਣ ਜਿਹੜੇ ਬਾਬਾ ਜਿਹਾ ਹੈਗਾ ਇਹ ਗੁਰਿੰਦਰ ਵੀ, ਇਹ ਇੰਡੀਆ ਇੰਡੀਆ ਵਿੱਚ ਨਹੀਂ ਜਨਾਨੀਆਂ ਨੂੰ ਲਾਈਕ ਕਰਦਾ। ਨਾ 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 ਨਾ, ਕਹਿੰਦਾ ਇੰਡੀਆ ਦੇ ਜਨਾਨੀਆਂ ਤਾਂ ਮੁਸ਼ਕੀਆਂ ਬਹੁਤ ਹੁੰਦੀਆਂ। ਮੈਂ ਨਹੀਂ ਕਹਿੰਦੀ, ਸਹੁੰ ਲੱਗੇ ਧਰਮਰਾਜ ਮਰ ਜੇ ਮੈਂ ਝੂਠ ਬੋਲਾਂ। ਇਹ ਕਹਿੰਦਾ ਇਹ ਸਪੇਨ ਵਿੱਚ ਰਹਿੰਦਾ ਹੈ। ਸਪੇਨ ਦੇ ਵਿੱਚ ਇਹਦੇ ਬਹੁਤ ਵੱਡਾ ਕਾਰੋਬਾਰ ਹੈ, ਜਿਹਦੇ ਵਿੱਚ ਪਾਰਟਨਰਸ਼ਿਪ ਮਜੀਠੀਏ ਦੀ ਵੀ ਹੈ, जो आज तक कभी किसी को पता नहीं था, पता चल गया। अब चल गया, बात निकली है, निकली है तो निकल के बड़ी दूर तक जाएगी, राइट? वैसे भी माशाल्लाह जो मेरी जुबान है, ये जब भी बोलती है, खुलती है, बड़ी बात दूर तक ही चली जाती है, बहुत दूर निकल जाती है। सो उसमें भी इसका पार्टनरशिप है और जब ये जाते हैं स्पेन में तो वहां पे गोरी गोरी, चिट्टी चिट्टी, गुलाबी गुलाबी मेमें पसंद है इनको, पूरे फिट फिगर वाली है। इंडिया की औरतें औरतों को तो ये कुछ तुच्छ नहीं समझते हैं और यहाँ पे आके ये लोग इज्जत बना लेते कि हम बाबा हैं। बाबा नहीं है, ये झोल है, झोल, मैं बता रही हूँ। अब सडनली दो हज़ार सत्ताईस आने से पहले राजा भी आ ਗਿਆ ਨਾਭੇ ਦਾ। ਅੱਛਾ, ਮੈਂ ਨਾ ਇੱਕ ਗੱਲ ਦੱਸਦੀ ਹਾਂ ਆਪਣੇ ਬਾਰੇ। ਹੁਣ ਇਹ ਨਾ ਕਿਹੋ ਵੀ ਨੈਂਸੀ ਜੋਕ ਛੱਡ ਰਹੀ ਹੈ। ਮੈਂ ਸੱਚੀ ਜੋਕਿੰਗ ਦੇ ਮੂਡ 'ਚ ਬਿਲਕੁਲ ਨਹੀਂ ਹਾਂ, ਮੇਰੀ ਮੰਮੀ ਨੂੰ ਚਾਹੇ ਪੁੱਛ ਲਿਓ। ਮੈਂ ਨਾ ਬਚਪਨ ਤੋਂ ਇੱਕ ਡ੍ਰੀਮ ਦੇਖਦੀ ਹਾਂ। ਜਿਵੇਂ ਨਾਭੇ ਵਾਲੇ ਮੁੰਡੇ ਨੇ ਆਪਣਾ ਸੁਪਨਾ ਦੱਸਤਾ ਤੇ ਇਹਨੇ ਨਾਭੇ ਵਾਲੇ ਦੀ ਰਾਜਾ ਬਣ ਗਿਆ। ਹੁਣ ਇਦਾਂ ਤੇ ਇੱਕ ਸੁਪਨਾ ਮੈਨੂੰ ਆਂਦਾ, ਪਰ ਮੈਂ ਤਾਂ ਕਦੀ ਕਿਸੇ ਨਾਲ ਸ਼ੇਅਰ ਨਹੀਂ ਕੀਤਾ। ਮੈਂ ਤਾਂ ਕਿਹਾ ਨਹੀਂ ਮੈਂ ਫਲਾਨੀ ਜਗ੍ਹਾ ਦਾ ਰਾਜਾ, ਮੈਨੂੰ ਮੇਰਾ ਮੇਰਾ ਰਾਜ ਪਾਟ ਵਾਪਸ ਦੇ ਦਿਓ। ਸੋ ਮੈਨੂੰ ਹਮੇਸ਼ਾ ਇੱਕ ਸੁਪਨਾ ਆਉਂਦਾ ਹੈ ਕਿ ਮੈਂ ਘੋੜੇ ਤੇ ਸਵਾਰ ਹਾਂ, ਸ਼ਾਹੀ ਪੋਸ਼, ਜਿਹੜੇ ਸ਼ਾਹੀ ਕੱਪੜੇ, ਉਹ ਮੈਂ ਲਿਬਾਸ ਪਾਇਆ ਹੋਇਆ ਤੇ ਹੱਥ 'ਚ ਮੇਰੇ ਕਿਰਪਾਨ ਹੈ, ਮੈਂ ਕਿਸੇ ਯੁੱਧ ਦੇ ਵਿੱਚ ਆ। ਮੈਂ ਪੂਰੀ ਕਿਰਪਾਨ ਚਲਾਨੀ ਹੈ, ਪੂਰਾ ਯੁੱਧ ਲੜਦਾ ਹੈ, ਪਰ ਮੈਂ ਬੰਦਾ ਹਾਂ। ਔਰ ਜਦੋਂ ਮੈਂ ਸਵੇਰੇ ਉੱਠਦੀ ਹਾਂ, ਮੇਰਾ ਸੱਚੇ ਰਾਈਟ ਹੈਂਡ ਇੰਨਾ ਦੁਖ ਰਿਹਾ ਹੁੰਦਾ। ਮੈਂ ਆਪਣੀ ਮਦਰ ਨੂੰ ਦੱਸਦੀ ਨਹੀਂ, ਮੰਮੀ ਮੇਰਾ ਹੱਥ ਬਹੁਤ ਦੁਖ ਰਿਹਾ। ਕਹਿੰਦੇ ਕਿਉਂ, ਤੂੰ ਇੱਕ ਪਾਸੇ ਸੁੱਤੀ ਹੋਣੀ ਹੈ? ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਸਾਰੀ ਰਾਤ, ਮੈਂ ਕਿਹਾ ਯੁੱਧ ਲੜਿਆ ਕਿਰਪਾਨ ਲੈ ਕੇ ਘੋੜੇ ਤੇ ਬਹਿ ਕੇ। ਔਰ ਸੱਚੀ ਇਸ ਜਨਮ ਦੇ ਵਿੱਚ ਮੈਂ ਕਦੀ ਵੀ ਕਿਰਪਾਨ ਚਲਾਣੀ ਨਹੀਂ ਸਿੱਖੀ।
ਪਰ ਦਾਅ ਪੇਚ ਸਾਰੇ ਆਉਂਦੇ ਆ। ਜੇ ਕੋਈ ਬੰਦਾ ਮੰਨ ਲਓ ਕਿਰਪਾਨ ਲੈ ਕੇ ਪੈ ਗਿਆ ਮੇਰੇ ਮਗਰ ਤੇ ਮੇਰੇ ਹੱਥ 'ਚ ਕਿਰਪਾਨ ਹੈ, ਕਸਮ ਉਸ ਖੁਦਾ ਬਣਾਣੇ ਵਾਲੀ ਦੀ ਵੀ ਬੰਦਾ ਵੱਢ ਦੂੰਗੀ। ਇੰਨਾ ਹੁਨਰ ਆ ਮੇਰੇ ਕੋਲ ਕਿਰਪਾਨ ਚਲਾਉਣ ਦਾ, ਪਰ ਮੈਂ ਸਿੱਖਿਆ ਨਹੀਂ ਕਦੀ। ਸੋ ਕਈ ਵਾਰ ਪਿਛਲੇ ਜਨਮ ਦੇ ਕੋਈ ਚੀਜ਼ਾਂ ਇਨਸਾਨ ਦੇ ਨਾਲ ਅਗਲੇ ਜਨਮ 'ਚ ਆਉਂਦੀਆਂ, ਉਹਨੂੰ ਉਸ ਚੀਜ਼ ਦਾ ਗਿਆਨ ਹੁੰਦਾ ਹੈ। ਹੁਣ ਮੈਂ ਸੋਚਿਆ ਵੀ ਮੈਂ ਕਿਹੜੇ ਦੇਸ਼ ਦਾ ਰਾਜਾ ਹੋ ਸਕਦਾ? ਕੀ ਮਹਾਰਾਣਾ ਪ੍ਰਤਾਪ ਜੀ ਦਾ ਵੰਸ਼ਜ ਆ ਮੈਂ? ਇਹ ਕੀ ਹਲਦੀ ਘਾਟੀ ਦਾ ਯੁੱਧ ਲੜਿਆ ਸੀ ਮੈਂ? ਮੈਂ ਸੋਚਦੀ ਰਹਿੰਦੀ ਹਾਂ, ਪਰ ਰਾਜਾ ਨਹੀਂ ਸੀ ਮੈਂ। ਮੈਨੂੰ ਇਹ ਲੱਗਦਾ ਜਿਵੇਂ ਕੋਈ ਸੈਨਾਪਤੀ, ਅੱਛਾ ਤਕੜਾ ਅਹੁਦਾ ਸੀ ਮੇਰਾ ਕੋਈ। ਮੈਂ ਤਾਂ ਪਤੰਦਰੋਂ ਲੱਭ ਲੱਭ ਕੇ ਮਰ ਗਈ ਕਿ ਮੈਂ ਕਿੱਥੇ ਕੇਸ ਪਾਵਾਂ। ਫਿਰ ਮੈਂ ਹੁਣ ਪਤਾ ਕੀ ਸੋਚਿਆ, ਬਾਬਾ ਜੀ ਗੁਰਵਿੰਦਰ ਢਿੱਲੋਂ ਬਾਬਾ ਜੀ, ਮੈਨੂੰ ਇਦਾਂ ਦਾ ਸੁਪਨਾ ਬਚਪਨ ਤੋਂ ਲੈ ਕੇ ਹੁਣ ਤੱਕ ਆ ਰਿਹਾ, ਮੇਰਾ ਵੀ ਉਧਾਰ ਕਰੋ ਬਾਬਾ ਜੀ। ਉਹਨੂੰ ਨਾਭੇ ਦਾ ਮਹਿਲ ਦਵਾਤਾ, ਮੈਨੂੰ ਵੀ ਕੋਈ ਮਹਿਲ ਲੈ ਕੇ ਦਿਓ। ਮੈਂ ਵੀ ਕਹਿਣ ਜੋਗੀ ਹਾਂ ਕਿ ਮੈਂ ਇਸ ਮਹਿਲ ਦਾ ਸੈਨਾਪਤੀ ਹਾਂ, ਰਾਜਾ ਸੀ, ਮੇਰਾ ਮਹਿਲ ਸੀ। ਤੁਸੀਂ ਕਰਾ ਸਕਦੇ ਹੋ ਸਿਰਫ, ਹੋਰ ਕੋਈ ਨਹੀਂ ਕਰਾ ਸਕਦਾ ਬਾਬਾ ਜੀ। ਹਾਂ ਗੁਰਵਿੰਦਰ ਬਾਬਾ ਜੀ, ਕਿੰਨਾ ਸੌਖਾ ਹੁੰਦਾ ਆਪਣੇ ਮੂਹਰੇ ਬਾਬਾ ਲਾ ਲੈਣਾ। ਲੱਛਣ ਸਾਰੇ ਕੰਜਰਾਂ ਵਾਲੇ, ਚੋਰ ਬਜ਼ਾਰੀ। ਆਏ ਆਂਦਾ ਪਤੰਦਰ ਦਾ ਕਾਲੀ ਗੱਡੀ 'ਚ ਹੂੰਕਦਾ ਵੀ ਜੇ ਤੁਸੀਂ ਪਿੱਛੇ ਨਾ ਨਾ ਹਟੇ ਨੇ ਗੱਡੀ ਤੁਹਾਡੇ ਉੱਤੋਂ ਦੀ ਕੱਢ ਦੇਣੀ ਆ। ਚਲੋ ਏਡੀ ਭਿਅੰਕਰ ਐਂਟਰੀ ਤਾਂ ਅਜੇ ਦੇਵਗਨ ਨਹੀਂ ਮਾਰਦਾ ਫਿਲਮਾਂ 'ਚ, ਅਕਸ਼ੇ ਕੁਮਾਰ ਨਹੀਂ ਮਾਰਦਾ, ਜਿੰਨੀ ਇਹਨੇ ਮਾਰੀ ਆ। ਇਹ ਜਦੋਂ ਬਾਬਾ ਗੱਡੀ ਤੋਂ ਆਉਂਦਾ ਨਾ, ਲੰਘਦਾ ਗੁਰਿੰਦਰ ਢਿੱਲੋਂ, ਉਹ ਗਾਣਾ ਲਾ ਦਿਆ ਕਰੋ, ਕਿਹੜਾ ਉਹ ਧੁਰੰਧਰ ਮੂਵੀ ਦਾ ਹਿਫਤੂ ਹੁਫਤੂ ਹਿਫਤੂ ਫੂਸੂ ਕਿਹੜਾ ਨਾ, ਉਹ ਲਾਇਆ ਕਰੋ ਇਹਦੀ ਐਂਟਰੀ ਦੇ ਉੱਪਰ। ਸੋ ਬਾਬੇ ਨੇ ਕਿਹਾ ਵੀ ਇਹਦੇ ਕਾਲਜ ਬੜੇ ਆ, ਸਕੂਲ ਬੜੇ ਆ ਜੀ ਬਾਹਰ, ਇਹਨੂੰ ਉਹ ਤੋਂ ਇਨਕਮ ਆਉਂਦੀ ਆ, ਉਹ ਇਨਕਮ ਦੇ ਨਾਲ ਜੀ ਇਹਨੇ ਪੈਸਾ ਬਣਾਇਆ ਆਪਣਾ। I'm not born yesterday, Gurvinder Dhillon. बच्चे को लॉलीपॉप दे रहे हो खाने के लिए। लोग खाते होंगे लॉलीपॉप, टॉफियां, चॉकलेट। हमें चॉकलेट पसंद नहीं है, समझे? अब तो आपके बहुत पर्देफाश होंगे। और बीजेपी का कमाल देखिए जी, आए तौबा तौबा, मेरे बाप की तौबा, मेरे पूरे खानदान की तौबा। बीजेपी का कमाल देखिए आप, इलेक्शन आ रहे हैं भाई सत्ताईस में, बीजेपी ने तो धमाल ही कर दिया, नया राजा खड़ा कर दिया नाभे का। पता लगा बाबा के भी लिंक निकले बीजेपी के साथ। जितने बड़े डेरे हैं पंजाब में, कमबख्त सब बीजेपी ने खरीद लिए, अपने अंडर कर लिए। भगवंत मान जी, आपका क्या होगा? शोले फिल्म का डायलॉग था ना, कालिया तेरा क्या होगा? वो ड्रगी मजीठिया बोलता है सांभा, गलत डायलॉग यूज किया मजीठिया ने, सांभा नहीं था, सांभा नहीं था, कालिया वाला डायलॉग मारना था। ਸੋ ਭਗਵੰਤ ਮਾਨ ਜੀ ਦਾ ਕੁਛ ਨਹੀਂ ਹੋਏਗਾ, ਕਿਉਂਕਿ ਜੇ ਜਨਤਾ ਚਾਹੁੰਦੀ ਹੈ ਪੰਜਾਬ ਦਾ ਸੁਧਾਰ ਕਰਨਾ, ਪੰਜਾਬ ਦੇ ਵਿੱਚ ਫਿਰ ਮਾਨ ਸਰਕਾਰ, ਆਪ ਸਰਕਾਰ ਨੂੰ ਲਿਆਉਣਾ, ਤਾਂ ਜਨਤਾ ਮੂੰਹ ਤੇ ਬਾਬੇ ਜੀ ਬਾਬੇ ਜੀ ਬਾਬਾ ਜੀ ਕਰ ਦਿਓ ਸਾਰੇ ਆਪ ਡੇਰੇ ਵਾਲਿਆਂ ਨੂੰ ਚੰਗਾ, ਐਨ ਉਹਨਾਂ ਨੂੰ ਆਸ਼ਵਾਸਨ ਦਵਾ ਦਿਓ ਕਿ ਜਿੱਥੇ ਤੁਸੀਂ ਕਹੋਗੇ ਅਸੀਂ ਵੋਟਾਂ ਉੱਥੇ ਪਾਵਾਂਗੇ। ਸਾਰੇ ਡੇਰਿਆਂ ਨੂੰ ਕਹਿ ਦਿਓ ਇਹ ਗੱਲ, ਸਤ ਵਚਨ ਬਾਬਾ ਜੀ, ਜਿੱਥੇ ਤੁਸੀਂ ਕਹੋਗੇ ਬਾਬਾ ਜੀ, ਬਾਬਾ ਜੀ ਅਸੀਂ ਵੋਟਾਂ ਉੱਥੇ ਪਾਵਾਂਗੇ ਬਾਬਾ ਜੀ। ਏਦਾਂ ਕਹਿ ਕੇ ਜਦੋਂ ਵੋਟ ਪਾਉਣ ਜਾਣਾ, ਆਪਣੇ ਦਿਲ ਦੀ ਸੁਣਿਓ, ਦਿਲ ਦੀ। ਜੇ ਪੰਜਾਬ ਬਚਾਉਣਾ, ਜਿੱਥੇ ਜੀ ਕੀਤਾ ਪਾਰ ਬਟਨ ਨੱਪ ਦਿਓ। ਬਾਬੇ ਨੂੰ ਬੜਾ ਪਤਾ ਲੱਗਣਾ ਇਹਨਾਂ ਨੂੰ, ਬਾਬਿਆਂ ਨੂੰ। ਇਹ ਕਿਹੜਾ ਡਾਂਗਾਂ ਲੈ ਕੇ ਤੁਹਾਡੇ ਸਿਰ ਤੇ ਖੜਨਗੇ, ਪਾ ਇੱਥੇ ਵੋਟ, ਪਾ ਇੱਥੇ ਵੋਟ। ਨਾ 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 ਨਾ, ਇਹ ਤਾਂ ਹੁਣ ਜਨਤਾ ਨੂੰ ਜਾਗਣਾ ਪੈਣਾ, ਕਿਉਂਕਿ ਗੇਮ ਐਤਕੀ ਐਡੀ ਕਸੂਤੀ ਤੇ ਐਡੀ ਟੇਢੀ ਖੇਡੀ ਬੀਜੇਪੀ ਵਾਲਿਆਂ ਨੇ। ਕਿਉਂ ਕਹਿੰਦੇ ਵੀ ਹਰ ਹਾਲ 'ਚ ਪੰਜਾਬ 'ਚ ਆਉਣਾ ਹੀ ਆਉਣਾ, ਹਰ ਹਾਲ 'ਚ ਆਉਣਾ। ਹਾਏ, ਪੰਜਾਬ ਦਾ ਘਾਣ ਕਰ ਦੇਣਾ ਜੇ ਆ ਗਏ, ਬੜਾ ਕੁਛ ਹੋ ਜਾਣਾ। ਹੂੰ, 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 ਹੂੰ। ਪੰਜਾਬ ਵਿੱਚ ਐਸੀ ਕੀ ਖਾਸ ਚੀਜ਼ ਹੈ, ਦੱਸੋ ਮੈਨੂੰ, ਕੀ ਖਾਸ ਚੀਜ਼ ਹੈ ਪੰਜਾਬ ਦੇ ਵਿੱਚ ਪੰਜਾਬੀਓ, ਜਿਹੜੇ ਬੀਜੇਪੀ ਮਰੇ ਪਏ ਆ, ਤਰਲੇ ਪਾਉਂਦੇ ਵੀ ਸਾਨੂੰ ਇੱਕ ਵਾਰ ਪੰਜਾਬ 'ਚ ਐਂਟਰੀ ਕਰ ਲੈਣ ਦਿਓ। यार क्या है ऐसा वहां पर जो ये लोग इतना मरते हैं? इतनी स्टेट है यार, वहां जाके भागो, मरो, जो करना है करो, साला पंजाब के पीछे क्यों पड़ते हैं ये लोग? ਸੋ ਹੁਣ ਤਾਂ ਵੀ ਲੋਕਾਂ ਤੇ ਡਿਪੈਂਡ ਕਰਦਾ ਕਿ ਉਹਨਾਂ ਨੇ ਕਿਹਨੂੰ ਚੁਣਨਾ ਹੈ, ਕਿਉਂਕਿ ਜੇ ਅੱਜ ਐਡੀ ਵੱਡੀ ਰਾਜਨੀਤੀ ਆਪ ਸਰਕਾਰ ਨੂੰ ਗਿਰਾਉਣ ਵਾਸਤੇ ਹੋ ਸਕਦੀ ਹੈ, ਭਗਵੰਤ ਮਾਨ ਨੂੰ ਭਜਾਉਣ ਵਾਸਤੇ ਹੋ ਸਕਦੀ ਹੈ, ਤਾਂ ਇਹ ਸੋਚ ਲਓ ਵੀ ਜੇ ਇਹਨਾਂ ਦੀ ਸਰਕਾਰ ਆ ਗਈ, ਬੀਜੇਪੀ ਵਾਲਿਆਂ ਦੀ ਜਾਂ ਕਾਂਗਰਸ ਦੀ, ਤਾਂ ਹੋਏਗਾ ਕੀ ਤੁਹਾਡਾ ਸਾਰਿਆਂ ਦਾ? ਰੱਬ ਹੀ ਰਾਖਾ। ਅਸੀਂ ਤਾਂ ਕੈਨੇਡਾ ਵਿੱਚ ਬੈਠੇ ਹੋਏ ਆ, ਫਿਰ ਵੀ ਕੋਸ਼ਿਸ਼ ਕਰਦੇ ਆ ਕਿ ਤੁਹਾਡੇ ਹੱਕਾਂ ਵਾਸਤੇ ਬੋਲਾਂ, ਲੋਕਾਂ ਨੂੰ ਜਗਾਵਾਂ, ਸੁੱਤੇ ਹੋਇਆਂ ਦੇ ਜ਼ਮੀਰ ਜਗਾਵਾਂ। ਬਾਕੀ ਤੁਹਾਡੀ ਮਰਜ਼ੀ ਆ। ਹੁਣ ਆ ਜਾਣਗੇ ਚਵਲ ਜੇ, ਭੈੜੇ ਜੇ ਥੱਲੇ ਬੂਥ ਲੈ ਕੇ ਗਾਲਾਂ ਕੱਢਣ। ਕਿੰਨੀ ਵਾਰ ਆਖਿਆ, ਥੱਕ ਜਾਓਗੇ, ਅੱਕ ਜਾਓਗੇ, ਭੱਜ ਜਾਓਗੇ। ਮੈਨੂੰ ਕੋਈ ਫਰਕ ਨਹੀਂ ਪੈਣਾ, ਕਿਉਂਕਿ ਮੈਂ ਇਹ ਦਿਮਾਗ ਦੇ ਵਿੱਚ ਇੱਕ ਗੱਲ ਇੱਥੇ ਘਸਾਈ ਹੋਈ ਆ, ਕੁੱਤਿਆਂ ਦੇ ਭੌਂਕਣ ਨਾਲ ਹਾਥੀ ਆਪਣੀ ਚਾਲ ਨਹੀਂ ਬਦਲਦਾ। <laughs> वो चलता है, मस्त चलता है, मस्त चलता है, जैसे मैं चल रही हूँ। आप लोग कुत्ते हैं, भगवान ने आपको ड्यूटी दी है कि मेरे पीठ पीछे आप भौंकिए, वाऊ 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 कीजिए और मैं मस्त हाथी वाली चाल चलती रहूंगी। ਸੋ ਪੰਜਾਬੀਓ, ਸੋਚਿਓ ਜਰੂਰ ਕਿ ਬਹੁਤ ਕੁਛ ਹਾਲੇ ਸਤਾਈ ਤੋਂ ਪਹਿਲੇ ਪਹਿਲੇ ਪੰਜਾਬ ਦੇ ਵਿੱਚ ਹੋਣਾ ਹੈ। ਤਿਆਰੀ ਖਿੱਚ ਲਓ ਫੁੱਲ, ਐਤਕੀ ਦੁਸ਼ਮਣ ਨੂੰ ਜਿੱਤਣ ਨਹੀਂ ਦੇਣਾ, ਕਿਉਂਕਿ ਮੇਰੇ ਹਿਸਾਬ ਨਾਲ Bhagwant Mann is a good C M, ਇਹ ਮੇਰੀ ਪਰਸਨਲ ਐਡਵਾਈਸ ਹੈ, ਔਰ ਮਾਨ ਤੋਂ ਵਧੀਆ ਕੋਈ ਸੀਐਮ ਮੈਨੂੰ ਨਹੀਂ ਲੱਗਦਾ ਇਸ ਟਾਈਮ ਪੰਜਾਬ 'ਚ ਕਿਸੇ ਕੋਲ ਹੋਣਾ। ਕਹਿੰਦੇ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਚੱਲਦਾ ਹੈ। ਸੋ ਮੈਂ ਪਹਿਲੇ ਵੀ ਵੀਡੀਓ ਬਣਾਈ ਸੀ, ਜਿਹੜਾ ਬਿਆਸ ਵਾਲਾ ਜਿਹੜਾ ਮੇਨ ਇਹਨਾਂ ਦਾ ਢਿੱਲੋਂ ਬਾਬਾ ਹੈਗਾ, ਕੀ ਪਤੰਦਰ ਦਾ ਨਾਂ ਗੁਰਿੰਦਰ ਸਿੰਘ, ਪਤਾ ਨਹੀਂ ਕੀ, ਮੈਂ ਉਦੋਂ ਵੀ ਕਿਹਾ ਸੀ ਬੰਦਾ ਸਿਰੇ ਦਾ ਚੋਰ ਆ। ਇਹਨੇ ਇੱਕ ਸੌ ਛੱਬੀ ਕਰੋੜ ਦਾ ਬੰਗਲਾ ਲਿੱਤਾ ਹੈ ਤੁਹਾਡੀ ਸੰਗਤ ਦੇ ਪੈਸਿਆਂ ਚੋਂ। ਇਹ ਬੰਦਾ ਕਰਪਟਡ ਆ, ਇਹਨੂੰ ਤੁਸੀਂ ਰੱਬ ਨਾ ਮੰਨੋ। ਆ ਹੁਣ ਨਚੀ- ਨਤੀਜਾ ਦੇਖ ਲਓ, ਮਜੀਠੀਆ ਜਿਹਨੇ ਸਰੇਆਮ ਚਿੱਟਾ ਵੇਚਿਆ ਪੰਜਾਬ ਦੇ ਵਿੱਚ, ਚਿੱਟਾ ਵੇਚ-ਵੇਚ ਕੇ ਲੋਕਾਂ ਦੀਆਂ ਧੀਆਂ ਪੁੱਤ ਮਰਵਾਏ, ਉਹਨਾਂ ਦੀ ਲਾਸ਼ਾਂ ਦਾ ਤੇ ਤਾਂਡਵ ਖੇਲਿਆ, ਨੋਟ ਕਮਾਏ ਤੇ ਹੱਦ ਤੋਂ ਜ਼ਿਆਦਾ ਪ੍ਰਾਪਰਟੀਆਂ ਬਣਾਈਆਂ। ਉਹ ਕੇਸ ਚੱਲ ਰਿਹਾ। ਇਹ ਬਿਆਸ ਵਾਲਾ ਢਿੱਲੋਂ ਜਾਂਦਾ ਉੱਥੇ, ਅੱਧਾ ਘੰਟਾ ਮੀਟਿੰਗ ਕਰਦਾ, ਉਸ ਤੋਂ ਬਾਅਦ ਉਹਨੂੰ ਬੇਲ ਮਿਲ ਗਈ ਆ। ਇਹ ਤੁਹਾਨੂੰ ਸਮਝ ਨਹੀਂ ਆਉਂਦੀ? ਉੱਤੋਂ ਢਿੱਲੋਂ ਬਿਆਨ ਦੇ ਰਿਹਾ ਬਿਆਸ ਵਾਲਾ ਕਿ ਸਾਡੀ ਤਾਂ ਰਿਸ਼ਤੇਦਾਰੀ ਹੈ ਜੀ, ਮੈਂ ਇਸ ਮਾਮਲੇ ਚ ਆਉਣਾ ਨਹੀਂ। ਇਹਦਾ ਮਤਲਬ ਇਹ ਚੋਰ ਦੀ ਰਿਸ਼ਤੇਦਾਰੀ ਉਸ ਚੋਰ ਨਾਲ ਆ। ਇਹਦਾ ਮਤਲਬ ਕਿ ਬਿਆਸ ਦੇ ਡੇਰੇ ਦੇ ਵੀ ਅੰਦਰ ਖਾਤੇ ਕਿਤੇ ਨਾ ਕਿਤੇ ਚਿੱਟੇ ਨਾਲ ਰਿਲੇਸ਼ਨ ਹੈ, ਚਿੱਟੇ ਦਾ ਵਪਾਰ ਕਰਦੇ ਆ, ਇਹ ਚਿੱਟਾ ਵੇਚਦੇ ਆ ਬਿਆਸ ਵਾਲੇ, ਇਹ ਵੀ ਅੰਦਰ ਖਾਤੇ ਚਿੱਟਾ ਵੇਚ ਕੇ ਅਮੀਰ ਹੋਏ ਨੇ। ਸੋ ਇਨਕੁਆਰੀ ਤਾਂ ਬਿਆਸ ਵਾਲਾ ਜਿਹੜਾ ਬਾਬਾ ਢਿੱਲੋਂ ਉਹਦੀ ਵੀ ਹੋਣੀ ਚਾਹੀਦੀ ਆ, ਗੁਰਿੰਦਰ ਦੀ ਵੀ, ਵੀ ਉਹਨੇ ਇੱਕ ਸੌ ਛੱਬੀ ਕਰੋੜ ਦਾ ਚੰਡੀਗੜ੍ਹ 'ਚ ਬੰਗਲਾ ਲਿੱਤਾ ਕਿੱਥੋਂ, ਪੈਸਾ ਆਇਆ ਕਿੱਥੋਂ? ਤੁਸੀਂ ਗੱਡੀ ਦੇਖੀ ਹੈ B M W ਉਹਦੇ ਕੋਲ, ਮਰਸੀਡੀਜ਼ ਦੇਖੀ ਹੈ? ਉਹ ਕੋਈ ਆਮ ਗੱਡੀਆਂ ਨਹੀਂ ਆ ਚਾਲੀ ਪੰਤਾਲੀ ਪੰਜਾਹ ਲੱਖ ਵਾਲੀਆਂ, ਬਹੁਤ ਟੌਪ ਹਾਈ ਰੇਂਜ ਦੀਆਂ। ਪੈਸਾ ਆਉਂਦਾ ਕਿੱਥੋਂ ਇੰਨੀ ਮਹਿੰਗੀਆਂ ਗੱਡੀਆਂ ਵਾਸਤੇ? ਕੀ ਤੁਸੀਂ ਆਪ ਸੰਗਤ ਕਦੀ ਸਵਾਲ ਪੁੱਛਦੇ ਹੋ? ਜਦੋਂ ਬਾੜ੍ਹ ਆਈ ਸੀ ਪੰਜਾਬ 'ਚ, ਇੰਨੇ ਘਰ ਡੁੱਬੇ, ਇੰਨਾ ਨੁਕਸਾਨ ਹੋਇਆ ਗਰੀਬ ਪੰਜਾਬੀਆਂ ਦਾ, ਇਹ ਬੰਦੇ ਨੇ ਬੰਨ ਲਾਤੇ ਸੀ ਉੱਥੇ, ਕਹਿੰਦਾ ਮੇਰਾ ਬਿਆਸ ਦਾ ਡੇਰਾ ਨਹੀਂ ਡੁੱਬਣਾ ਚਾਹੀਦਾ, ਪਿੰਡ ਡੁੱਬਦੇ ਆ, ਕਹਿੰਦਾ ਡੁੱਬਣ ਢੱਠੇ ਖੂਹ 'ਚ ਮਾਰੋ, ਕਹਿੰਦਾ ਸਾਰੇ ਜਣੇ। ਪਰ ਇਹਨੇ ਕਿਸੇ ਪਿੰਡ ਦੀ ਮਦਦ ਨਹੀਂ ਕੀਤੀ। ਇਹਨੇ ਉਹ ਸਾਰਾ ਪਾਣੀ ਪਿੰਡਾਂ ਵੱਲ ਮੋੜਤਾ, ਪਰ ਆਪਦਾ ਡੇਰਾ ਬਚਾ ਲਿਆ। ਇਹ ਜਾਣੋ ਤੁਸੀਂ ਚੋਰਾਂ ਨੂੰ ਬਾਬਾ ਕਹਿੰਦੇ ਹੋ? ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਮੈਂ ਹਰ ਇੱਕ ਡੇਰੇ ਦੇ ਖਿਲਾਫ ਹਾਂ। ਆ ਜਿਨ੍ਹਾਂ ਨੂੰ ਤੁਸੀਂ ਬਾਬੇ ਕਹਿੰਦੇ ਹੋ, ਜਿਨ੍ਹਾਂ 'ਚ ਪੁੱਛਾਂ ਆਉਂਦੀਆਂ, ਜਿਨ੍ਹਾਂ ਮਾਤਾ ਬਣੀ ਫਿਰਦੀਆਂ ਪੁੱਛਾਂ ਵਾਲੀਆਂ ਡੇਰੇ ਆ, ਢੋਂਗੀ ਇਹਨਾਂ ਦੇ ਤਾਂਤਰਿਕ, ਢੋਂਗੀ ਇਹਨਾਂ ਦੇ ਪਠੰਗੀ ਬਾਬੇ, ਇਹਨਾਂ ਦੇ ਸਾਰਿਆਂ ਦੇ ਮੈਂ ਛਿੱਤਰ ਮਾਰਦੀ ਆ। ਇੱਕ ਪਾਸੇ ਕਹਿੰਦੇ ਤੁਸੀਂ ਸਿੱਖ ਗੁਰੂ ਮੰਨਿਓ ਗ੍ਰੰਥ, ਦੂਜੇ ਪਾਸੇ ਤੁਸੀਂ ਇਹਦੇ ਤਲਵੇ ਚੱਟਦੇ ਉੱਥੇ ਜਾ ਜਾ ਕੇ। ਅੱਧ ਤੋਂ ਜ਼ਿਆਦਾ ਸਿੱਖ ਦਿਖਾ ਦਿੰਨੀ ਹੈ ਸ਼੍ਰੀ ਸਾਹਿਬ ਭਾਈ ਇਹਦੇ ਤਲਵੇ ਚੱਟ ਰਹੇ ਹੁੰਦੇ ਆ ਢਿੱਲੋਂ ਦੇ। ਹੁਣ ਲੱਗ ਗਿਆ ਪਤਾ ਵੀ ਇੱਕ ਡਰੱਗੀ ਨੂੰ ਛੁਡਾਉਣ ਵਾਸਤੇ ਇਸ ਬੰਦੇ ਨੇ ਕਿੰਨਾ ਜ਼ੋਰ ਲਾਇਆ, ਕਿਉਂਕਿ ਇਹਦਾ ਵੀ ਹੱਥ ਹੋਣਾ ਹੈ। ਪੰਜਾਬ ਸਰਕਾਰ ਨੂੰ ਬੇਨਤੀ ਹੈ, ਇਹ ਢਿੱਲੋਂ ਦੀ ਵੀ ਪ੍ਰਾਪਰਟੀ ਦੀ ਜਾਂਚ ਕੀਤੀ ਜਾਵੇ, ਇਹਦੇ ਕੋਲ ਇੰਨੇ ਮਹਿੰਗੇ ਘਰ ਗੱਡੀਆਂ ਕਿੱਥੋਂ ਆਈਆਂ? ਸੰਗਤ ਇੰਨੀ ਬੇਵਕੂਫ ਜਿਹੜੀ ਉੱਤੇ ਪੈਸਾ ਚੜਾਉਂਦੀ ਆ। ਜਿਹੜਾ ਬਿਆਸ ਦਾ ਡੇਰੇ ਵਾਲਾ ਮੁਖਿਆ ਇਹਨਾਂ ਦਾ ਬਹੁਤ ਵੱਡਾ ਜਿਹੜਾ ਬਾਬਾ, ਜਿਹੜਾ ਦਸਾਂ ਗੁਰੂਆਂ ਤੋਂ ਵੀ ਵੱਡਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਵੀ ਵੱਡਾ ਦਰਜਾ ਲੈ ਕੇ ਬੈਠਾ ਆਪਦਾ, ਸੋ ਬਹੁਤ ਨੰਗਾ ਹੋ ਚੁੱਕਿਆ। ਉਹਦੇ ਕਾਫੀ ਚੀਜ਼ਾਂ ਬਾਹਰ ਆ ਗਈਆਂ, ਲੋਕਾਂ ਨੇ ਉਹਦੇ ਖਿਲਾਫ ਕਾਫੀ ਕੇਸ ਕੀਤੇ ਹੋਏ ਸੀ, ਬਹੁਤ ਲੋਕ ਉਹ ਤੋਂ ਦੁਖੀ ਸੀ, ਜਿਹੜੀ ਜ਼ਮੀਨਾਂ ਤੇ ਉਹਨੇ ਕਬਜ਼ੇ ਕੀਤੇ ਜ਼ਬਰਦਸਤੀ, ਬਹੁਤ ਚੀਜ਼ਾਂ ਬਾਹਰ ਆ ਰਹੀਆਂ। ਜਿਵੇਂ ਆਪਾਂ ਸਰਸਿਆਂ ਵਾਲੇ ਕਹਿੰਦੇ, ਸਰਸੇ ਵਾਲਾ ਅਯਾਸ਼ ਆ, ਜਨਾਨੀਆਂ ਨਾਲ ਅਯਾਸ਼ੀਆਂ ਕਰਦਾ, ਫਲਾਨਾ ਢੀਕੜਾ, ਤੇ ਆਪਾਂ ਕਹਿੰਦੇ ਵੀ ਬਿਆਸ ਵਾਲਿਆਂ ਬਾਰੇ ਕਦੀ ਗੱਲ ਨਹੀਂ ਸੁਣੀ ਕਦੀ ਵੀ ਇਹ ਜਨਾਨੀ ਬਾਜ਼ ਨਹੀਂ। ਦੇਖੋ, ਦੁਨੀਆ ਦਾ ਜਿਹੜਾ ਵੀ ਮਰਦ ਬਿਲੀਅਨਰ ਹੋਊਗਾ ਨਾ, ਗੱਲ ਕੌੜੀ ਆ ਪਰ ਮੈਂ ਟਕਾ ਕੇ ਕਰਨ ਲੱਗੀ ਹੁਣ ਗੱਲ ਨੂੰ, ਹਾਜ਼ਮਾ ਰੱਖਿਓ, ਦਿਲ ਦੀ ਧੜਕਣਾਂ ਤੇ ਹੱਥ ਰੱਖ ਲਿਓ, ਗੱਲ ਬਾਹਲੀ ਔਖੀ ਆ, ਸ਼ਾਇਦ ਮੈਂ ਵੀ ਤੁਹਾਨੂੰ ਇਹ ਡਾਈਜੈਸਟ ਨਾ ਹੋਵੇ, ਪਰ ਡਾਈਜੈਸਟ ਕਰਨੀ ਪੈਣੀ ਆ, ਸੱਚ ਸੱਚ ਹੁੰਦਾ। ਦੁਨੀਆ ਦਾ ਕੋਈ ਵੀ ਮਰਦ ਬਿਲੀਅਨਰ ਹੋਵੇ, ਬਹੁਤ ਬੇਸ਼ੁਮਾਰ ਦੌਲਤ ਪੈਸਾ ਹੋਵੇ, ਅਯਾਸ਼ੀ ਜ਼ਰੂਰ ਕਰਦਾ ਕੁੜੀਆਂ ਨਾਲ, ਇਹ ਗੱਲ ਮੇਰੀ ਯਾਦ ਰੱਖਿਓ। ਕਹਿੰਦੇ ਲੋਕਾਂ ਦੇ ਮੂਹਰੇ ਬਾਬੇ ਦਾ ਚੋਲਾ ਤੇ ਪਰਦੇ ਦੇ ਪਿੱਛੇ ਬੜਾ ਹੀ ਵੱਡਾ ਝੋਲਾ, ਝੋਲਾ, ਝੋਲਾ। ਸੋ ਬਿਲਕੁਲ ਜੀ। ਸੋ ਰਾਜੇ ਮਹਾਰਾਜਿਆਂ ਕੋਲ ਕਿੰਨੀਆਂ ਕਿੰਨੀਆਂ ਰਾਣੀਆਂ ਹੁੰਦੀਆਂ ਸੀ, ਹਰਮ ਦੇ ਵਿੱਚ ਕਿੰਨੀਆਂ ਜਨਾਨੀਆਂ ਹੁੰਦੀਆਂ ਸੀ, ਕਿਉਂ? ਰਾਜੇ ਮਹਾਰਾਜੇ ਸੀ। ਸੋ ਇਸ ਤਰ੍ਹਾਂ ਦੇ ਇਹ ਰਾਜੇ ਅੱਜ ਦੀ ਧਰਤੀ ਦੇ। ਹੁਣ ਜਿਹੜੇ ਬਾਬਾ ਜਿਹਾ ਹੈਗਾ ਇਹ ਗੁਰਿੰਦਰ ਵੀ, ਇਹ ਇੰਡੀਆ ਇੰਡੀਆ ਵਿੱਚ ਨਹੀਂ ਜਨਾਨੀਆਂ ਨੂੰ ਲਾਈਕ ਕਰਦਾ। ਨਾ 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 ਨਾ, ਕਹਿੰਦਾ ਇੰਡੀਆ ਦੇ ਜਨਾਨੀਆਂ ਤਾਂ ਮੁਸ਼ਕੀਆਂ ਬਹੁਤ ਹੁੰਦੀਆਂ। ਮੈਂ ਨਹੀਂ ਕਹਿੰਦੀ, ਸਹੁੰ ਲੱਗੇ ਧਰਮਰਾਜ ਮਰ ਜੇ ਮੈਂ ਝੂਠ ਬੋਲਾਂ। ਇਹ ਕਹਿੰਦਾ ਇਹ ਸਪੇਨ ਵਿੱਚ ਰਹਿੰਦਾ ਹੈ, ਸਪੇਨ ਦੇ ਵਿੱਚ ਇਹਦੇ ਬਹੁਤ ਵੱਡਾ ਕਾਰੋਬਾਰ ਹੈ, ਜਿਹਦੇ ਵਿੱਚ ਪਾਰਟਨਰਸ਼ਿਪ ਮਜੀਠੀਏ ਦੀ ਵੀ ਹੈ, जो आज तक कभी किसी को पता नहीं था, पता चल गया।
अब चल गया, बात निकली है, निकली है तो निकल के बड़ी दूर तक जाएगी, राइट? वैसे भी माशाल्लाह जो मेरी जुबान है ये जब भी बोलती है खुलती है, बड़ी बात दूर तक ही चली जाती है, बहुत दूर निकल जाती है। सो उसमें भी इसका पार्टनरशिप है। और जब ये जाते हैं स्पेन में तो वहां पे गोरी गोरी चिट्टी चिट्टी गुलाबी गुलाबी मेमे पसंद है इनको, पूरे फिट फिगर वाली है। इंडिया की औरतें औरतों को तो ये कुछ तुच्छ नहीं समझते हैं और यहाँ पे आके ये लोग इज्जत बना लेते हैं कि हम बाबा हैं। बाबा नहीं है, ये झोल है, झोल मैं बता रही हूँ। अब सडनली दो हज़ार सत्ताईस आने से पहले राजा भी आ ਗਿਆ ਨਾਭੇ ਦਾ। ਅੱਛਾ, ਮੈਂ ਨਾ ਇੱਕ ਗੱਲ ਦੱਸਦੀ ਹਾਂ ਆਪਣੇ ਬਾਰੇ। ਹੁਣ ਇਹ ਨਾ ਕਿਹੋ ਵੀ ਨੈਂਸੀ ਜੋਕ ਛੱਡ ਰਹੀ ਹੈ। ਮੈਂ ਸੱਚੀ ਜੋਕਿੰਗ ਦੇ ਮੂਡ 'ਚ ਬਿਲਕੁਲ ਨਹੀਂ ਹਾਂ, ਮੇਰੀ ਮੰਮੀ ਨੂੰ ਚਾਹੇ ਪੁੱਛ ਲਿਓ। ਮੈਂ ਨਾ ਬਚਪਨ ਤੋਂ ਇੱਕ ਡ੍ਰੀਮ ਦੇਖਦੀ ਹਾਂ, ਜਿਵੇਂ ਨਾਭੇ ਵਾਲੇ ਮੁੰਡੇ ਨੇ ਆਪਣਾ ਸੁਪਨਾ ਦੱਸਤਾ ਤੇ ਇਹਨੇ ਨਾਭੇ ਵਾਲੇ ਦੀ ਰਾਜਾ ਬਣ ਗਿਆ। ਹੁਣ ਇਦਾਂ ਤਾਂ ਇੱਕ ਸੁਪਨਾ ਮੈਨੂੰ ਆਉਂਦਾ, ਪਰ ਮੈਂ ਤਾਂ ਕਦੀ ਕਿਸੇ ਨਾਲ ਸ਼ੇਅਰ ਨਹੀਂ ਕੀਤਾ। ਮੈਂ ਤਾਂ ਕਿਹਾ ਨਹੀਂ ਮੈਂ ਫਲਾਨੀ ਜਗ੍ਹਾ ਦਾ ਰਾਜਾ, ਮੈਨੂੰ ਮੇਰਾ ਮੇਰਾ ਰਾਜ ਪੜ ਵਾਪਸ ਦੇ ਦਿਓ। ਸੋ ਮੈਨੂੰ ਹਮੇਸ਼ਾ ਇੱਕ ਸੁਪਨਾ ਆਉਂਦਾ ਹੈ ਕਿ ਮੈਂ ਘੋੜੇ ਤੇ ਸਵਾਰ ਹਾਂ, ਸ਼ਾਹੀ ਪੋਸ ਜਿਹੜੇ ਸ਼ਾਹੀ ਕੱਪੜੇ ਉਹ ਮੈਂ ਲਿਬਾਸ ਪਾਇਆ ਹੋਇਆ ਤੇ ਹੱਥ 'ਚ ਮੇਰੇ ਕਿਰਪਾਨ ਹੈ, ਮੈਂ ਕਿਸੇ ਯੁੱਧ ਦੇ ਵਿੱਚ ਆ, ਮੈਂ ਪੂਰੀ ਕਿਰਪਾਨ ਚਲਾਨੀ ਹੈ, ਪੂਰਾ ਯੁੱਧ ਲੜਦਾ, ਪਰ ਮੈਂ ਬੰਦਾ ਹਾਂ। ਔਰ ਜਦੋਂ ਮੈਂ ਸਵੇਰੇ ਉੱਠਦੀ ਹਾਂ, ਮੇਰਾ ਸੱਚੇ ਰਾਈਟ ਹੈਂਡ ਇੰਨਾ ਦੁਖ ਰਿਹਾ ਹੁੰਦਾ, ਮੈਂ ਆਪਣੀ ਮਦਰ ਨੂੰ ਦੱਸਦੀ ਨਹੀਂ, ਮੰਮੀ ਮੇਰਾ ਹੱਥ ਬਹੁਤ ਦੁਖ ਰਿਹਾ। ਕਹਿੰਦੇ ਕਿਉਂ, ਤੂੰ ਇੱਕ ਪਾਸੇ ਸੁੱਤੀ ਹੋਣੀ ਹੈ? ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਸਾਰੀ ਰਾਤ ਮੈਂ ਕਿਹਾ ਯੁੱਧ ਲੜਿਆ ਕਿਰਪਾਨ ਲੈ ਕੇ ਘੋੜੇ ਤੇ ਬਹਿ ਕੇ। ਔਰ ਸੱਚੀ ਇਸ ਜਨਮ ਦੇ ਵਿੱਚ ਮੈਂ ਕਦੀ ਵੀ ਕਿਰਪਾਨ ਚਲਾਣੀ ਨਹੀਂ ਸਿੱਖੀ, ਪਰ ਦਾਅ ਪੇਚ ਸਾਰੇ ਆਉਂਦੇ ਆ। ਜੇ ਕੋਈ ਬੰਦਾ ਮੰਨ ਲਓ ਕਿਰਪਾਨ ਲੈ ਕੇ ਪੈ ਗਿਆ ਮੇਰੇ ਮਗਰ ਤੇ ਮੇਰੇ ਹੱਥ 'ਚ ਕਿਰਪਾਨ ਹੈ, ਕਸਮ ਉਸ ਖੁਦਾ ਬਣਾਣੇ ਵਾਲੀ ਦੀ ਵੀ ਬੰਦਾ ਵੱਢ ਦੂੰਗੀ। ਇੰਨਾ ਹੁਨਰ ਆ ਮੇਰੇ ਕੋਲ ਕਿਰਪਾਨ ਚਲਾਉਣ ਦਾ, ਪਰ ਮੈਂ ਸਿੱਖਿਆ ਨਹੀਂ ਕਦੀ। ਸੋ ਕਈ ਵਾਰ ਪਿਛਲੇ ਜਨਮ ਦੇ ਕੋਈ ਚੀਜ਼ਾਂ ਇਨਸਾਨ ਦੇ ਨਾਲ ਅਗਲੇ ਜਨਮ 'ਚ ਆਉਂਦੀਆਂ, ਉਹਨੂੰ ਉਸ ਚੀਜ਼ ਦਾ ਗਿਆਨ ਹੁੰਦਾ ਹੈ। ਹੁਣ ਮੈਂ ਸੋਚਿਆ ਵੀ ਮੈਂ ਕਿਹੜੇ ਦੇਸ਼ ਦਾ ਰਾਜਾ ਹੋ ਸਕਦਾ, ਕੀ ਮਹਾਰਾਣਾ ਪ੍ਰਤਾਪ ਜੀ ਦਾ ਵੰਸ਼ਜ ਆ ਮੈਂ, ਇਹ ਕੀ ਹਲਦੀ ਘਾਟੀ ਦਾ ਯੁੱਧ ਲੜਿਆ ਸੀ ਮੈਂ? ਮੈਂ ਸੋਚਦੀ ਰਹਿੰਦੀ ਹਾਂ, ਪਰ ਰਾਜਾ ਨਹੀਂ ਸੀ ਮੈਂ। ਮੈਨੂੰ ਇਹ ਲੱਗਦਾ ਜਿਵੇਂ ਕੋਈ ਸੈਨਾਪਤੀ ਅੱਛਾ ਤਕੜਾ ਅਹੁਦਾ ਸੀ ਮੇਰਾ ਕੋਈ। ਮੈਂ ਤਾਂ ਪਤੰਦਰੋਂ ਲੱਭ ਲੱਭ ਕੇ ਮਰ ਗਈ ਕਿ ਮੈਂ ਕਿੱਥੇ ਕੇਸ ਪਾਵਾਂ। ਫਿਰ ਮੈਂ ਹੁਣ ਪਤਾ ਕੀ ਸੋਚਿਆ, ਬਾਬਾ ਜੀ ਗੁਰਵਿੰਦਰ ਢਿੱਲੋਂ ਬਾਬਾ ਜੀ, ਮੈਨੂੰ ਇਦਾਂ ਦਾ ਸੁਪਨਾ ਬਚਪਨ ਤੋਂ ਲੈ ਕੇ ਹੁਣ ਤੱਕ ਆ ਰਿਹਾ, ਮੇਰਾ ਵੀ ਉਧਾਰ ਕਰੋ ਬਾਬਾ ਜੀ। ਉਹਨੂੰ ਨਾਭੇ ਦਾ ਮਹਿਲ ਦਵਾਤਾ, ਮੈਨੂੰ ਵੀ ਕੋਈ ਮਹਿਲ ਲੈ ਕੇ ਦਿਓ, ਮੈਂ ਵੀ ਕਹਿਣ ਜੋਗੀ ਹੋਵਾਂ ਕਿ ਮੈਂ ਇਸ ਮਹਿਲ ਦਾ ਸੈਨਾਪਤੀ ਰਾਜਾ ਸੀ, ਮੇਰਾ ਮਹਿਲ ਸੀ। ਤੁਸੀਂ ਕਰਾ ਸਕਦੇ ਹੋ ਸਿਰਫ, ਹੋਰ ਕੋਈ ਨਹੀਂ ਕਰਾ ਸਕਦਾ ਬਾਬਾ ਜੀ। ਹਾਂ ਗੁਰਵਿੰਦਰ ਬਾਬਾ ਜੀ, ਕਿੰਨਾ ਸੌਖਾ ਹੁੰਦਾ ਆਪਣੇ ਮੂਹਰੇ ਬਾਬਾ ਲਾ ਲੈਣਾ। ਲੱਛਣ ਸਾਰੇ ਕੰਜਰਾਂ ਵਾਲੇ, ਚੋਰ ਬਜ਼ਾਰੀ। ਆਏ ਆਂਦਾ ਪਤੰਦਰ ਦਾ ਕਾਲੀ ਗੱਡੀ 'ਚ ਹੂੰਕਦਾ ਵੀ ਜੇ ਤੁਸੀਂ ਪਿੱਛੇ ਨਾ ਨਾ ਹਟੇ ਨੇ ਗੱਡੀ ਤੁਹਾਡੇ ਉੱਤੋਂ ਦੀ ਕੱਢ ਦੇਣੀ ਆ। ਚਲ ਏਡੀ ਭਿਅੰਕਰ ਐਂਟਰੀ ਤਾਂ ਅਜੇ ਦੇਵਗਨ ਨਹੀਂ ਮਾਰਦਾ ਫਿਲਮਾਂ 'ਚ, ਅਕਸ਼ੇ ਕੁਮਾਰ ਨਹੀਂ ਮਾਰਦਾ, ਜਿੰਨੀ ਇਹਨੇ ਮਾਰੀ ਆ।
ਇਹ ਜਦੋਂ ਬਾਬਾ ਗੱਡੀ ਤੋਂ ਆਉਂਦਾ ਨਾ, ਲੰਘਦਾ ਗੁਰਿੰਦਰ ਢਿੱਲੋਂ, ਉਹ ਗਾਣਾ ਲਾ ਦਿਆ ਕਰੋ, ਕਿਹੜਾ ਉਹ ਧੁਰੰਧਰ ਮੂਵੀ ਦਾ ਹਿਫਤੂ ਹੁਫਤੂ ਹਿਫਤੂ ਫੂਸੂ ਕਿਹੜਾ ਨਾ, ਉਹ ਲਾਇਆ ਕਰੋ ਇਹਦੀ ਐਂਟਰੀ ਦੇ ਉੱਪਰ। ਸੋ ਬਾਬੇ ਨੇ ਕਿਹਾ ਵੀ ਇਹਦੇ ਕਾਲਜ ਬੜੇ ਆ, ਸਕੂਲ ਬੜੇ ਆ ਜੀ ਬਾਹਰ, ਇਹਨੂੰ ਉਹ ਤੋਂ ਇਨਕਮ ਆਉਂਦੀ ਆ, ਉਹ ਇਨਕਮ ਦੇ ਨਾਲ ਜੀ ਇਹਨੇ ਪੈਸਾ ਬਣਾਇਆ ਆਪਣਾ। I'm not born yesterday, Gurvinder Dhillon. बच्चे को लॉलीपॉप दे रहे हो खाने के लिए। लोग खाते होंगे लॉलीपॉप, टॉफियां, चॉकलेट। हमें चॉकलेट पसंद नहीं है, समझे? अब तो आपके बहुत पर्देफाश होंगे। और बीजेपी का कमाल देखिए जी, आए तोबा तोबा, मेरे बाप की तोबा, मेरे पूरे खानदान की तोबा। बीजेपी का कमाल देखिए आप, इलेक्शन आ रहे हैं भाई सत्ताईस में, बीजेपी ने तो धमाल ही कर दिया, नया राजा खड़ा कर दिया नाभे का। पता लगा बाबा के भी लिंक निकले बीजेपी के साथ। जितने बड़े डेरे हैं पंजाब में, कमबख्त सब बीजेपी ने खरीद लिया, अपने अंडर कर लिए। भगवंत मान जी, आपका क्या होगा? शोले फिल्म का डायलॉग था ना, कालिया, तेरा क्या होगा? वो ड्रगी मजीठिया बोलता है सांभा, गलत डायलॉग यूज किया मजीठिया ने, सांभा नहीं था, सांभा नहीं था, कालिया वाला डायलॉग मारना था। ਸੋ ਭਗਵੰਤ ਮਾਨ ਜੀ ਦਾ ਕੁਛ ਨਹੀਂ ਹੋਏਗਾ, ਕਿਉਂਕਿ ਜੇ ਜਨਤਾ ਚਾਹੁੰਦੀ ਹੈ ਪੰਜਾਬ ਦਾ ਸੁਧਾਰ ਕਰਨਾ, ਪੰਜਾਬ ਦੇ ਵਿੱਚ ਫਿਰ ਮਾਨ ਸਰਕਾਰ, ਆਪ ਸਰਕਾਰ ਨੂੰ ਲਿਆਉਣਾ, ਤਾਂ ਜਨਤਾ ਮੂੰਹ ਤੇ ਬਾਬੇ ਜੀ ਬਾਬੇ ਜੀ ਬਾਬੇ ਜੀ ਕਰ ਦਿਓ ਸਾਰੇ ਆਪ ਡੇਰੇ ਵਾਲਿਆਂ ਨੂੰ ਚੰਗਾ, ਐਨ ਉਹਨਾਂ ਨੂੰ ਆਸ਼ਵਾਸਨ ਦਵਾ ਦਿਓ ਕਿ ਜਿੱਥੇ ਤੁਸੀਂ ਕਹੋਗੇ ਅਸੀਂ ਵੋਟਾਂ ਉੱਥੇ ਪਾਵਾਂਗੇ। ਸਾਰੇ ਡੇਰਿਆਂ ਨੂੰ ਕਹਿ ਦਿਓ ਇਹ ਗੱਲ, ਸਤ ਵਚਨ ਬਾਬਾ ਜੀ, ਜਿੱਥੇ ਤੁਸੀਂ ਕਹੋਗੇ ਬਾਬਾ ਜੀ, ਬਾਬਾ ਜੀ ਅਸੀਂ ਵੋਟਾਂ ਉੱਥੇ ਪਾਵਾਂਗੇ ਬਾਬਾ ਜੀ। ਏਦਾਂ ਕਹਿ ਕੇ ਜਦੋਂ ਵੋਟ ਪਾਉਣ ਜਾਣਾ, ਆਪਣੇ ਦਿਲ ਦੀ ਸੁਣਿਓ, ਦਿਲ ਦੀ। ਜੇ ਪੰਜਾਬ ਬਚਾਉਣਾ, ਜਿੱਥੇ ਜੀ ਕੀਤਾ ਪਾਰ ਬਟਨ ਨੱਪ ਦਿਓ। ਬਾਬੇ ਨੂੰ ਬੜਾ ਪਤਾ ਲੱਗਣਾ ਇਹਨਾਂ ਨੂੰ, ਬਾਬਿਆਂ ਨੂੰ। ਇਹ ਕਿਹੜੇ ਡਾਂਗਾਂ ਲੈ ਕੇ ਤੁਹਾਡੇ ਸਿਰ ਤੇ ਖੜਨਗੇ, ਪਾ ਇੱਥੇ ਵੋਟ, ਪਾ ਇੱਥੇ ਵੋਟ। ਨਾ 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 ਨਾ, ਇਹ ਤਾਂ ਹੁਣ ਜਨਤਾ ਨੂੰ ਜਾਗਣਾ ਪੈਣਾ, ਕਿਉਂਕਿ ਗੇਮ ਐਤਕੀ ਐਡੀ ਕਸੂਤੀ ਤੇ ਐਡੀ ਟੇਢੀ ਖੇਡੀ ਬੀਜੇਪੀ ਵਾਲਿਆਂ ਨੇ। ਕਿਉਂ ਕਹਿੰਦੇ ਵੀ ਹਰ ਹਾਲ 'ਚ ਪੰਜਾਬ 'ਚ ਆਉਣਾ ਹੀ ਆਉਣਾ, ਹਰ ਹਾਲ 'ਚ ਆਉਣਾ। ਹਾਏ, ਪੰਜਾਬ ਦਾ ਘਾਣ ਕਰ ਦੇਣਾ ਜੇ ਆ ਗਏ, ਬੜਾ ਕੁਛ ਹੋ ਜਾਣਾ। ਹੂੰ, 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 ਹੂੰ। ਪੰਜਾਬ ਵਿੱਚ ਐਸੀ ਕੀ ਖਾਸ ਚੀਜ਼ ਹੈ, ਦੱਸੋ ਮੈਨੂੰ, ਕੀ ਖਾਸ ਚੀਜ਼ ਹੈ ਪੰਜਾਬ ਦੇ ਵਿੱਚ ਪੰਜਾਬੀਓ, ਜਿਹੜੇ ਬੀਜੇਪੀ ਮਰੇ ਪਏ ਆ, ਤਰਲੇ ਪਾਉਂਦੇ ਵੀ ਸਾਨੂੰ ਇੱਕ ਵਾਰ ਪੰਜਾਬ 'ਚ ਐਂਟਰੀ ਕਰ ਲੈਣ ਦਿਓ। यार क्या है ऐसा वहां पर जो ये लोग इतना मरते हैं, इतनी स्टेट है यार, वहां जाके भागो मरो, जो करना है करो, साला पंजाब के पीछे क्यों पड़ते ये लोग? ਸੋ ਹੁਣ ਤਾਂ ਵੀ ਲੋਕਾਂ ਤੇ ਡਿਪੈਂਡ ਕਰਦਾ ਕਿ ਉਹਨਾਂ ਨੇ ਕਿਹਨੂੰ ਚੁਣਨਾ ਹੈ, ਕਿਉਂਕਿ ਜੇ ਅੱਜ ਐਡੀ ਵੱਡੀ ਰਾਜਨੀਤੀ ਆਪ ਸਰਕਾਰ ਨੂੰ ਗਿਰਾਉਣ ਵਾਸਤੇ ਹੋ ਸਕਦੀ ਹੈ, ਭਗਵੰਤ ਮਾਨ ਨੂੰ ਭਜਾਉਣ ਵਾਸਤੇ ਹੋ ਸਕਦੀ ਹੈ, ਤਾਂ ਇਹ ਸੋਚ ਲਓ ਵੀ ਜੇ ਇਹਨਾਂ ਦੀ ਸਰਕਾਰ ਆ ਗਈ ਬੀਜੇਪੀ ਵਾਲਿਆਂ ਦੀ ਜਾਂ ਕਾਂਗਰਸ ਦੀ, ਤਾਂ ਹੋਏਗਾ ਕੀ ਤੁਹਾਡਾ ਸਾਰਿਆਂ ਦਾ? ਰੱਬ ਹੀ ਰਾਖਾ। ਅਸੀਂ ਤਾਂ ਕੈਨੇਡਾ ਵਿੱਚ ਬੈਠੇ ਹੋਏ ਆ, ਫਿਰ ਵੀ ਕੋਸ਼ਿਸ਼ ਕਰਦੇ ਆ ਕਿ ਤੁਹਾਡੇ ਹੱਕਾਂ ਵਾਸਤੇ ਬੋਲਾਂ, ਲੋਕਾਂ ਨੂੰ ਜਗਾਵਾਂ, ਸੁੱਤੇ ਹੋਇਆਂ ਦੇ ਜ਼ਮੀਰ ਜਗਾਵਾਂ।
ਬਾਕੀ ਤੁਹਾਡੀ ਮਰਜ਼ੀ ਆ। ਹੁਣ ਆ ਜਾਣਗੇ ਚਵਲ ਜੇ ਭੈੜੇ ਜੇ ਥੱਲੇ ਬੂਥ ਲੈ ਕੇ ਗਾਲਾਂ ਕੱਢਣ। ਕਿੰਨੀ ਵਾਰ ਆਖਿਆ, ਥੱਕ ਜਾਓਗੇ, ਅੱਕ ਜਾਓਗੇ, ਭੱਜ ਜਾਓਗੇ। ਮੈਨੂੰ ਕੋਈ ਫਰਕ ਨਹੀਂ ਪੈਣਾ, ਕਿਉਂਕਿ ਮੈਂ ਇਹ ਦਿਮਾਗ ਦੇ ਵਿੱਚ ਇੱਕ ਗੱਲ ਇੱਥੇ ਘਸਾਈ ਹੋਈ ਆ, ਕੁੱਤਿਆਂ ਦੇ ਭੌਂਕਣ ਨਾਲ ਹਾਥੀ ਆਪਣੀ ਚਾਲ ਨਹੀਂ ਬਦਲਦਾ। <laughs> वो चलता है, मस्त चलता है, मस्त चलता है, जैसे मैं चल रही हूँ। आप लोग कुत्ते हैं, भगवान ने आपको ड्यूटी दी है कि मेरे पीठ पीछे आप भौंकिए, वाऊ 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 कीजिए और मैं मस्त हाथी वाली चाल चलती रहूंगी। ਸੋ ਪੰਜਾਬੀਓ, ਸੋਚੋ ਜਰੂਰ ਕਿ ਬਹੁਤ ਕੁਛ ਹਾਲੇ ਸਤਾਈ ਤੋਂ ਪਹਿਲੇ ਪਹਿਲੇ ਪੰਜਾਬ ਦੇ ਵਿੱਚ ਹੋਣਾ ਹੈ। ਤਿਆਰੀ ਖਿੱਚ ਲਓ ਫੁੱਲ, ਐਤਕੀ ਦੁਸ਼ਮਣ ਨੂੰ ਜਿੱਤਣ ਨਹੀਂ ਦੇਣਾ, ਕਿਉਂਕਿ ਮੇਰੇ ਹਿਸਾਬ ਨਾਲ Bhagwant Mann is a good C M, ਇਹ ਮੇਰੀ ਪਰਸਨਲ ਐਡਵਾਈਸ ਹੈ, ਔਰ ਮਾਨ ਤੋਂ ਵਧੀਆ ਕੋਈ ਸੀਐਮ ਮੈਨੂੰ ਨਹੀਂ ਲੱਗਦਾ ਇਸ ਟਾਈਮ ਪੰਜਾਬ 'ਚ ਕਿਸੇ ਕੋਲ ਹੋਣਾ। ਕਹਿੰਦੇ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਚੱਲਦਾ। ਸੋ ਮੈਂ ਪਹਿਲੇ ਵੀ ਇੱਕ ਵੀਡੀਓ ਬਣਾਈ ਸੀ, ਜਿਹੜਾ ਬਿਆਸ ਵਾਲਾ ਜਿਹੜਾ ਮੇਨ ਇਹਨਾਂ ਦਾ ਢਿੱਲੋਂ ਬਾਬਾ ਹੈਗਾ, ਕੀ ਪਤੰਦਰ ਦਾ ਨਾਂ ਗੁਰਿੰਦਰ ਸਿੰਘ ਪਤਾ ਨਹੀਂ ਕੀ, ਮੈਂ ਉਦੋਂ ਵੀ ਕਿਹਾ ਸੀ ਬੰਦਾ ਸਿਰੇ ਦਾ ਚੋਰ ਆ। ਇਹਨੇ ਇੱਕ ਸੌ ਛੱਬੀ ਕਰੋੜ ਦਾ ਬੰਗਲਾ ਲਿੱਤਾ ਤੁਹਾਡੇ ਸੰਗਤ ਦੇ ਪੈਸਿਆਂ ਚੋਂ। ਇਹ ਬੰਦਾ ਕਰਪਟਡ ਆ, ਇਹਨੂੰ ਤੁਸੀਂ ਰੱਬ ਨਾ ਮੰਨੋ। ਆ ਹੁਣ ਨਤੀਜਾ ਦੇਖ ਲਓ, ਮਜੀਠੀਆ ਜਿਹਨੇ ਸਰੇਆਮ ਚਿੱਟਾ ਵੇਚਿਆ ਪੰਜਾਬ ਦੇ ਵਿੱਚ, ਚਿੱਟਾ ਵੇਚ-ਵੇਚ ਕੇ ਲੋਕਾਂ ਦੀਆਂ ਧੀਆਂ ਪੁੱਤ ਮਰਵਾਏ, ਉਹਨਾਂ ਦੀ ਲਾਸ਼ਾਂ ਦਾ ਤੇ ਤਾਂਡਵ ਖੇਲਿਆ, ਨੋਟ ਕਮਾਏ ਤੇ ਹੱਦ ਤੋਂ ਜ਼ਿਆਦਾ ਪ੍ਰਾਪਰਟੀਆਂ ਬਣਾਈਆਂ। ਉਹ ਕੇਸ ਚੱਲ ਰਿਹਾ। ਇਹ ਬਿਆਸ ਵਾਲਾ ਢਿੱਲੋਂ ਜਾਂਦਾ ਉੱਥੇ ਅੱਧਾ ਘੰਟਾ ਮੀਟਿੰਗ ਕਰਦਾ, ਉਸ ਤੋਂ ਬਾਅਦ ਉਹਨੂੰ ਬੇਲ ਮਿਲ ਗਈ ਆ। ਇਹ ਤੁਹਾਨੂੰ ਸਮਝ ਨਹੀਂ ਆਉਂਦੀ? ਉੱਤੋਂ ਢਿੱਲੋਂ ਬਿਆਨ ਦੇ ਰਿਹਾ ਬਿਆਸ ਵਾਲਾ ਕਿ ਸਾਡੀ ਤਾਂ ਰਿਸ਼ਤੇਦਾਰੀ ਹੈ ਜੀ, ਮੈਂ ਇਸ ਮਾਮਲੇ ਚ ਆਉਣਾ ਨਹੀਂ। ਇਹਦਾ ਮਤਲਬ ਇਹ ਚੋਰ ਦੀ ਰਿਸ਼ਤੇਦਾਰੀ ਉਸ ਚੋਰ ਨਾਲ ਆ। ਇਹਦਾ ਮਤਲਬ ਕਿ ਬਿਆਸ ਦੇ ਡੇਰੇ ਦੇ ਵੀ ਅੰਦਰ ਖਾਤੇ ਕਿਤੇ ਨਾ ਕਿਤੇ ਚਿੱਟੇ ਨਾਲ ਰਿਲੇਸ਼ਨ ਹੈ, ਚਿੱਟੇ ਦਾ ਵਪਾਰ ਕਰਦੇ ਆ, ਇਹ ਚਿੱਟਾ ਵੇਚਦੇ ਆ ਬਿਆਸ ਵਾਲੇ, ਇਹ ਵੀ ਅੰਦਰ ਖਾਤੇ ਚਿੱਟਾ ਵੇਚ ਕੇ ਅਮੀਰ ਹੋਏ ਨੇ। ਸੋ ਇਨਕੁਆਰੀ ਤਾਂ ਬਿਆਸ ਵਾਲਾ ਜਿਹੜਾ ਬਾਬਾ ਢਿੱਲੋਂ ਉਹਦੀ ਵੀ ਹੋਣੀ ਚਾਹੀਦੀ ਆ, ਗੁਰਿੰਦਰ ਦੀ ਵੀ, ਵੀ ਉਹਨੇ ਇੱਕ ਸੌ ਛੱਬੀ ਕਰੋੜ ਦਾ ਚੰਡੀਗੜ੍ਹ ਚ ਬੰਗਲਾ ਲਿੱਤਾ ਕਿੱਥੋਂ, ਪੈਸਾ ਆਇਆ ਕਿੱਥੋਂ? ਤੁਸੀਂ ਗੱਡੀ ਦੇਖੀ ਹੈ B M W ਉਹਦੇ ਕੋਲ, ਮਰਸੀਡੀਜ਼ ਦੇਖੀ ਹੈ? ਉਹ ਕੋਈ ਆਮ ਗੱਡੀਆਂ ਨਹੀਂ ਆ ਚਾਲੀ ਪੰਤਾਲੀ ਪੰਜਾਹ ਲੱਖ ਵਾਲੀਆਂ, ਬਹੁਤ ਟੌਪ ਹਾਈ ਰੇਂਜ ਦੀਆਂ। ਪੈਸਾ ਆਉਂਦਾ ਕਿੱਥੋਂ ਇੰਨੀ ਮਹਿੰਗੀਆਂ ਗੱਡੀਆਂ ਵਾਸਤੇ? ਕੀ ਤੁਸੀਂ ਆਪ ਸੰਗਤ ਕਦੀ ਸਵਾਲ ਪੁੱਛਦੇ ਹੋ? ਜਦੋਂ ਬਾੜ੍ਹ ਆਈ ਸੀ ਪੰਜਾਬ 'ਚ ਇੰਨੇ ਘਰ ਡੁੱਬੇ, ਇੰਨਾ ਨੁਕਸਾਨ ਹੋਇਆ ਗਰੀਬ ਪੰਜਾਬੀਆਂ ਦਾ, ਇਹ ਬੰਦੇ ਨੇ ਬੰਨ ਲਾਤੇ ਸੀ ਉੱਥੇ, ਕਹਿੰਦਾ ਮੇਰਾ ਬਿਆਸ ਦਾ ਡੇਰਾ ਨਹੀਂ ਡੁੱਬਣਾ ਚਾਹੀਦਾ, ਪਿੰਡ ਡੁੱਬਦੇ ਆ, ਕਹਿੰਦਾ ਡੁੱਬਣ ਢੱਠੇ ਖੂਹ 'ਚ ਮਾਰੋ ਕਹਿੰਦਾ ਸਾਰੇ ਜਣੇ। ਪਰ ਇਹਨੇ ਕਿਸੇ ਪਿੰਡ ਦੀ ਮਦਦ ਨਹੀਂ ਕੀਤੀ। ਇਹਨੇ ਉਹ ਸਾਰਾ ਪਾਣੀ ਪਿੰਡਾਂ ਵੱਲ ਮੋੜਤਾ, ਪਰ ਆਪਦਾ ਡੇਰਾ ਬਚਾ ਲਿਆ। ਇਹ ਜਿਹਾਂ ਨੂੰ ਤੁਸੀਂ ਚੋਰਾਂ ਨੂੰ ਬਾਬਾ ਕਹਿੰਦੇ ਹੋ? ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਮੈਂ ਹਰ ਇੱਕ ਡੇਰੇ ਦੇ ਖਿਲਾਫ ਹਾਂ। ਅੱਜ ਜਿਨ੍ਹਾਂ ਨੂੰ ਤੁਸੀਂ ਬਾਬੇ ਕਹਿੰਦੇ ਹੋ, ਜਿਨ੍ਹਾਂ 'ਚ ਪੁੱਛਾਂ ਆਉਂਦੀਆਂ, ਜਿਨ੍ਹਾਂ ਮਾਤਾ ਬਣੀ ਫਿਰਦੀਆਂ ਪੁੱਛਾਂ ਵਾਲੀਆਂ ਡੇਰੇ ਆ, ਢੋਂਗੀ ਇਹਨਾਂ ਦੇ ਤਾਂਤਰਿਕ, ਢੋਂਗੀ ਇਹਨਾਂ ਦੇ ਪਠੰਗੀ ਬਾਬੇ, ਇਹਨਾਂ ਦੇ ਸਾਰਿਆਂ ਦੇ ਮੈਂ ਛਿੱਤਰ ਮਾਰਦੀ ਆ।
ਇੱਕ ਪਾਸੇ ਕਹਿੰਦੇ ਤੁਸੀਂ ਸਿੱਖ ਗੁਰੂ ਮੰਨਿਓ ਗ੍ਰੰਥ, ਦੂਜੇ ਪਾਸੇ ਤੁਸੀਂ ਉਹਦੇ ਤਲਵੇ ਚੱਟਦੇ ਉੱਥੇ ਜਾ ਜਾ ਕੇ। ਅੱਧ ਤੋਂ ਜ਼ਿਆਦਾ ਸਿੱਖ ਦਿਖਾ ਦਿੰਨੀ ਹੈ ਸ਼੍ਰੀ ਸਾਹਿਬ ਭਾਈ ਇਹਦੇ ਤਲਵੇ ਚੱਟ ਰਹੇ ਹੁੰਦੇ ਆ ਢਿੱਲੋਂ ਦੇ। ਹੁਣ ਲੱਗਾ ਪਤਾ ਵੀ ਇੱਕ ਡਰੱਗੀ ਨੂੰ ਛੁਡਾਉਣ ਵਾਸਤੇ ਇਸ ਬੰਦੇ ਨੇ ਕਿੰਨਾ ਜ਼ੋਰ ਲਾਇਆ, ਕਿਉਂਕਿ ਇਹਦਾ ਵੀ ਹੱਥ ਹੋਣਾ ਹੈ। ਪੰਜਾਬ ਸਰਕਾਰ ਨੂੰ ਬੇਨਤੀ ਹੈ, ਇਹ ਢਿੱਲੋਂ ਦੀ ਵੀ ਪ੍ਰਾਪਰਟੀ ਦੀ ਜਾਂਚ ਕੀਤੀ ਜਾਵੇ। ਇਹਦੇ ਕੋਲ ਇੰਨੇ ਮਹਿੰਗੇ ਘਰ, ਗੱਡੀਆਂ ਕਿੱਥੋਂ ਆਈਆਂ? ਸੰਗਤ ਇੰਨੀ ਬੇਵਕੂਫ ਜਿਹੜੀ ਉੱਥੇ ਪੈਸਾ ਚੜਾਉਂਦੀ ਆ। ਜਿਹੜਾ ਬਿਆਸ ਦਾ ਡੇਰੇ ਵਾਲਾ ਮੁਖਿਆ ਇਹਨਾਂ ਦਾ ਬਹੁਤ ਵੱਡਾ ਜਿਹੜਾ ਬਾਬਾ, ਜਿਹੜਾ ਦਸਾਂ ਗੁਰੂਆਂ ਤੋਂ ਵੀ ਵੱਡਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਵੀ ਵੱਡਾ ਦਰਜਾ ਲੈ ਕੇ ਬੈਠਾ ਆਪਦਾ, ਸੋ ਉਹ ਬਹੁਤ ਨੰਗਾ ਹੋ ਚੁੱਕਿਆ। ਉਹਦੇ ਕਾਫੀ ਚੀਜ਼ਾਂ ਬਾਹਰ ਆ ਗਈਆਂ। ਲੋਕਾਂ ਨੇ ਉਹਦੇ ਖਿਲਾਫ ਕਾਫੀ ਕੇਸ ਕੀਤੇ ਹੋਏ ਸੀ, ਬਹੁਤ ਲੋਕ ਉਹ ਤੋਂ ਦੁਖੀ ਸੀ। ਜਿਹੜੀ ਜ਼ਮੀਨਾਂ ਤੇ ਉਹਨੇ ਕਬਜ਼ੇ ਕੀਤੇ ਜ਼ਬਰਦਸਤੀ, ਬਹੁਤ ਚੀਜ਼ਾਂ ਬਾਹਰ ਆ ਰਹੀਆਂ। ਜਿਵੇਂ ਆਪਾਂ ਸਰਸੇ ਵਾਲੇ ਕਹਿੰਦੇ, ਸਰਸੇ ਵਾਲਾ ਅਯਾਸ਼ ਆ, ਜਨਾਨੀਆਂ ਨਾਲ ਅਯਾਸ਼ੀਆਂ ਕਰਦਾ ਫਲਾਨਾ ਢੀਕੜਾ, ਤੇ ਆਪਾਂ ਕਹਿੰਦੇ ਵੀ ਬਿਆਸ ਵਾਲਿਆਂ ਬਾਰੇ ਕਦੀ ਗੱਲ ਨਹੀਂ ਸੁਣੀ ਕਦੀ ਵੀ ਇਹ ਜਨਾਨੀ ਬਾਜ਼ ਨਹੀਂ। ਦੇਖੋ, ਦੁਨੀਆ ਦਾ ਜਿਹੜਾ ਵੀ ਮਰਦ ਬਿਲੀਅਨਰ ਹੋਊਗਾ ਨਾ, ਗੱਲ ਕੌੜੀ ਆ ਪਰ ਮੈਂ ਟਕਾ ਕੇ ਕਰਨ ਲੱਗੀ ਹੁਣ ਗੱਲ ਨੂੰ, ਹਾਜ਼ਮਾ ਰੱਖਿਓ, ਦਿਲ ਦੀ ਧੜਕਣਾਂ ਤੇ ਹੱਥ ਰੱਖ ਲਓ। ਗੱਲ ਬਾਹਲੀ ਔਖੀ ਆ, ਸ਼ਾਇਦ ਮੈਂ ਵੀ ਤੁਹਾਨੂੰ ਇਹ ਡਾਈਜੈਸਟ ਨਾ ਹੋਵੇ, ਪਰ ਡਾਈਜੈਸਟ ਕਰਨੀ ਪੈਣੀ ਆ, ਸੱਚ ਸੱਚ ਹੁੰਦਾ। ਦੁਨੀਆ ਦਾ ਕੋਈ ਵੀ ਮਰਦ ਬਿਲੀਅਨਰ ਹੋਵੇ, ਬਹੁਤ ਬੇਸ਼ੁਮਾਰ ਦੌਲਤ ਪੈਸਾ ਹੋਵੇ, ਅਯਾਸ਼ੀ ਜ਼ਰੂਰ ਕਰਦਾ ਕੁੜੀਆਂ ਨਾਲ। ਇਹ ਗੱਲ ਮੇਰੀ ਯਾਦ ਰੱਖਿਓ। ਕਹਿੰਦੇ ਲੋਕਾਂ ਦੇ ਮੂਹਰੇ ਬਾਬੇ ਦਾ ਝੋਲਾ ਤੇ ਪਰਦੇ ਦੇ ਪਿੱਛੇ ਬੜਾ ਹੀ ਵੱਡਾ ਝੋਲਾ, ਝੋਲਾ, ਝੋਲਾ। ਸੋ ਬਿਲਕੁਲ ਜੀ। ਸੋ ਰਾਜੇ ਮਹਾਰਾਜਿਆਂ ਕੋਲ ਕਿੰਨੀਆਂ ਕਿੰਨੀਆਂ ਰਾਣੀਆਂ ਹੁੰਦੀਆਂ ਸੀ, ਹਰਮ ਦੇ ਵਿੱਚ ਕਿੰਨੀਆਂ ਜਨਾਨੀਆਂ ਹੁੰਦੀਆਂ ਸੀ, ਕਿਉਂ? ਰਾਜੇ ਮਹਾਰਾਜੇ ਸੀ। ਸੋ ਇਸ ਤਰ੍ਹਾਂ ਦੇ ਇਹ ਰਾਜੇ ਅੱਜ ਦੀ ਧਰਤੀ ਦੇ। ਹੁਣ ਜਿਹੜੇ ਬਾਬਾ ਜਿਹਾ ਹੈਗਾ ਇਹ ਗੁਰਿੰਦਰ ਵੀ, ਇਹ ਇੰਡੀਆ ਇੰਡੀਆ ਵਿੱਚ ਨਹੀਂ ਜਨਾਨੀਆਂ ਨੂੰ ਲਾਈਕ ਕਰਦਾ। ਨਾ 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 ਨਾ, ਕਹਿੰਦਾ ਇੰਡੀਆ ਦੇ ਜਨਾਨੀਆਂ ਤਾਂ ਮੁਸ਼ਕੀਆਂ ਬਹੁਤ ਹੁੰਦੀਆਂ। ਮੈਂ ਨਹੀਂ ਕਹਿੰਦੀ, ਸਹੁੰ ਲੱਗੇ।